ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਦੋਸਤੋ ਸਾਰੇ ਤੰਦਰੁਸਤ ਹੋਵੋਗੇ, ਰਾਜੀ ਖੁਸ਼ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕਣਕ ਦੀ ਫਸਲ ਦੇ ਵਿੱਚ ਪਹਿਲਾ ਪਾਣੀ ਜਦੋਂ ਆਪਾਂ ਲਗਾਉਂਦੇ ਹਾਂ ਤਾਂ ਭਾਵੇਂ ਆਪਾਂ ਯੂਰੀਆ ਵਗੈਰਾ ਜਾਂ ਹੋਰ ਖਾਦਾਂ ਪਾਈਆਂ ਨੇ, ਤਾਂ ਕਈ ਵਾਰੀ ਕੀ ਹੈ, ਫਸਲ ਆਪਣੀ ਪੀਲੀ ਪੈ ਜਾਂਦੀ ਹੈ ਅਤੇ ਕਈ ਕਈ ਦਿਨ ਪਾਣੀ ਜਿਹੜਾ ਨਹੀਂ ਸੁੱਕਦਾ, ਫਸਲ ਵਾਧਾ ਨਹੀਂ ਕਰਦੀ, ਬੂਟਾ ਝਾੜੀ ਵਾਂਗੂ ਬਣ ਕੇ ਖੜ੍ਹ ਜਾਂਦਾ ਅਤੇ ਬੂਟਾ ਤੁਰਦਾ ਨਹੀਂ। ਇਸ ਦਾ ਕੀ ਕਾਰਨ ਹੁੰਦਾ, ਕਿਹੜੇ ਤੱਤ ਦੀ ਘਾਟ ਹੁੰਦੀ ਹੈ, ਇਹਦੇ ਬਾਰੇ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸ਼ੇਅਰ ਹੋ ਸਕੇ। ਕਣਕ ਦੀ ਫਸਲ ਦੇ ਵਿੱਚ ਆਪਾਂ ਦੇਖੋ ਬਿਜਾਈ ਵਕਤ ਤਕਰੀਬਨ ਸਾਰੇ ਡੀ ਏ ਪੀ ਖਾਦ ਤਾਂ ਵਰਤ ਲੈਂਦੇ ਹਾਂ, ਕਈ ਪੋਟਾਸ਼ ਖਾਦ ਦੀ ਵਰਤੋਂ ਵੀ ਜ਼ਿਮੀਂਦਾਰ ਕਰ ਲੈਂਦੇ ਨੇ। ਬਹੁਤੇ ਤਾਂ ਜ਼ਿਆਦਾ ਤੌਰ 'ਤੇ ਆਪਾਂ ਪੋਟਾਸ਼ ਖਾਦ ਆ ਜਿਹੜੀ ਝੋਨੇ ਦੀ ਫਸਲ ਦੇ ਵਿੱਚ ਵਰਤਦੇ ਹਾਂ, ਪਰ ਜੇਕਰ ਕੋਈ ਕਿਸਾਨ ਰਹਿ ਜਾਂਦੇ ਨੇ ਤਾਂ ਇਹਨਾਂ ਦਿਨਾਂ ਦੇ ਵਿੱਚ ਵੀ ਹੁਣ ਖਾ ਇਹ ਵਰਤੀ ਜਾ ਸਕਦੀ ਹੈ। ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਪੋਟਾਸ਼ ਦਾ ਛਿੱਟਾ ਮਾਰ ਸਕਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਉਂ ਇਹ ਜਿਹੜਾ ਪੀਲਾਪਣ ਕਿਉਂ ਹੁੰਦਾ, ਬੂਟਾ ਵਾਧਾ ਕਿਉਂ ਨਹੀਂ ਕਰਦਾ। ਇਹਦੇ ਵਿੱਚ ਜੀ ਸਲਫਰ ਤੱਤ ਦੀ ਘਾਟ ਆ ਜਾਂਦੀ ਹੈ ਅਤੇ ਜੇਕਰ ਸਲਫਰ ਦੀ ਘਾਟ ਦੇ ਨਾਲ ਕੀ ਹੁੰਦਾ, ਬੂਟਾ ਪੀਲਾ ਪੈ ਜਾਂਦਾ, ਬੂਟੇ ਦਾ ਵਾਧਾ ਰੁਕ ਜਾਂਦਾ, ਜੜ੍ਹਾਂ ਦੀ ਡਿਵੈਲਪਮੈਂਟ ਸਾਰੀ ਰੁਕ ਜਾਂਦੀ ਹੈ। ਅਤੇ ਸਲਫਰ ਦੀ ਘਾਟ ਦੇ ਨਾਲ ਜ਼ਮੀਨ 'ਚ ਜ਼ਮੀਨ ਆ ਜਿਹੜਾ ਉਹ ਪਾਣੀ ਨਹੀਂ ਖਾਂਦੀ, ਜੀਰਦੀ ਨਹੀਂ, ਪਾਣੀ ਨੂੰ ਸਾਂਭਦੀ ਨਹੀਂ ਅਤੇ ਕਈ ਕਈ ਦਿਨ ਪਾਣੀ ਖੜ੍ਹਾ ਰਹਿੰਦਾ। ਜੇ ਜ਼ਮੀਨ 'ਚ ਆਪਣੀ ਦੇ ਵਿੱਚ ਸਲਫਰ ਦੀ ਘਾਟ ਹੈ ਤਾਂ ਇਹ ਉਹਦੀ ਵਜ੍ਹਾ ਨਾਲ ਹੀ ਪਾਣੀ ਖੜ੍ਹਦਾ। ਸੋ ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਬਹੁਤ ਸਾਰੇ ਕਿਸਾਨ ਤਾਂ ਡੀ ਏ ਪੀ ਖਾਦ ਦੇ ਨਾਲ ਹੀ ਜਿਹੜਾ ਸਲਫਰ ਦਾਣੇਦਾਰ ਆਉਂਦਾ, ਨੱਬੇ ਪਰਸੈਂਟ ਸਲਫਰ ਆਉਂਦਾ ਦਾਣੇਦਾਰ, ਉਹ ਆਪਾਂ ਵਰਤ ਸਕਦੇ ਹਾਂ। ਪੰਜ ਕਿੱਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਉਹਦੀ ਵਰਤੋਂ ਕਰਨੀ ਆ। ਜੇਕਰ ਬਿਜਾਈ ਵਕਤ ਨਹੀਂ ਵਰਤਿਆ ਤਾਂ ਹੁਣ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਉਹਦਾ ਜਿਹੜਾ ਛਿੱਟਾ ਆਪਾਂ ਮਾਰ ਸਕਦੇ ਹਾਂ। ਜਿੱਥੇ ਜਿੰਨਾ ਖੇਤਾਂ ਦੇ ਵਿੱਚ ਪਾਣੀ ਖੜ੍ਹਦਾ, ਆਪਾਂ ਨੂੰ ਪਤਾ ਸਮੱਸਿਆ ਪਿਛਲੇ ਸਾਲਾਂ 'ਚ ਆਉਂਦੀ ਰਹੀ ਆ। ਪੰਜ ਕਿੱਲੋ ਦਾਣੇਦਾਰ ਸਲਫਰ ਜਿਹੜਾ ਆਉਂਦਾ, ਬੈਂਟੋਨਾਈਟ ਇਹਨੂੰ ਕਹਿੰਦੇ ਆ, ਉਹ ਬਾਜ਼ਾਰ ਦੇ ਵਿੱਚੋਂ ਆਪਾਂ ਲਿਆ ਕੇ ਉਹਦਾ ਛਿੱਟਾ ਮਾਰ ਸਕਦੇ ਹਾਂ। ਜਾਂ ਫਿਰ ਆਪਣੇ ਕੋਲ ਇੱਕ ਪਾਊਡਰ ਰੂਪ ਦੇ ਵਿੱਚ ਸਲਫਰ ਆਉਂਦਾ, ਨੱਬੇ percent W G D W D G ਇਹ ਆਉਂਦਾ, ਇਹ ਤਿੰਨ ਕਿੱਲੋ ਦੇ ਹਿਸਾਬ ਨਾਲ ਇਹਦਾ ਆਪਾਂ, ਇਹ ਉਸ ਨਾਲੋਂ ਥੋੜ੍ਹਾ ਮਹਿੰਗਾ ਆਉਂਦਾ, ਪਾਊਡਰ ਰੂਪ ਦੇ ਵਿੱਚ ਆਉਂਦਾ। ਇਹਨੂੰ ਆਪਾਂ ਯੂਰੀਏ ਦੇ ਨਾਲ ਰਲਾ ਕੇ ਛਿੱਟਾ ਮਾਰ ਸਕਦੇ ਹਾਂ। ਯੂਰੀਏ ਨਾਲ ਇਹ ਲੱਗ ਜਾਂਦਾ। ਥੋੜ੍ਹਾ ਜਿਹਾ ਪਹਿਲਾਂ ਯੂਰੀਏ ਦੇ ਉੱਤੇ ਪਤਲਾ ਜਿਹਾ ਪਾਣੀ ਦਾ ਛਿੱਟਾ ਮਾਰ ਲਓ, ਸਾਰੇ ਨੂੰ ਚੰਗੀ ਤਰ੍ਹਾਂ ਰਲਾ ਕੇ। ਉਸ ਤੋਂ ਬਾਅਦ ਆਪਾਂ ਜਿਸ ਤਰ੍ਹਾਂ ਜਿਹੜੀ ਮੈਟਰੀ ਦਵਾਈ ਲਾਉਂਦੇ ਹਾਂ ਯੂਰੀਆ ਨੂੰ, ਇਸ ਤਰ੍ਹਾਂ ਹੀ ਲੱਗ ਜਾਂਦਾ ਹੈ, ਉਹਦੇ ਵਾਂਗ ਹੀ ਲੱਗ ਸਕਦਾ। ਅਤੇ ਉਹਦਾ ਆਪਾਂ ਪਾਣੀ ਤੋਂ ਪਹਿਲਾਂ ਛਿੱਟਾ ਮਾਰ ਦਈਏ ਜਾਂ ਫਿਰ ਪਾਣੀ ਲਾਉਣ ਤੋਂ ਕੁਝ ਦਿਨ ਬਾਅਦ ਇਹਦਾ ਛਿੱਟਾ ਮਾਰ ਸਕਦੇ ਹਾਂ। ਇਹਦੇ ਨਾਲ ਫਸਲ ਜਿਹੜੀ ਆਪਣੀ ਪਾਣੀ ਖੜ੍ਹਨ ਦੀ ਜਿਹੜੀ ਪ੍ਰੋਬਲਮ ਆ, ਉਹ ਨਹੀਂ ਆਉਂਦੀ। ਜੇਕਰ ਪਹਿਲਾਂ ਪਾਣੀ ਤੋਂ ਛਿੱਟਾ ਮਾਰੀਏ ਤਾਂ ਜ਼ਿਆਦਾ ਵਧੀਆ, ਨਹੀਂ ਤਾਂ ਫਿਰ ਕਈ ਵਾਰੀ ਜੇ ਕਈ ਕਈ ਦਿਨ ਪਾਣੀ ਖੜ੍ਹਦਾ ਤਾਂ ਫਿਰ ਆਪਾਂ ਨੂੰ ਭਾਵੇਂ ਦਾਣੇਦਾਰ ਸਲਫਰ ਆ, ਭਾਵੇਂ ਪਾਊਡਰ ਵਾਲਾ, ਇਹਦਾ ਪਾਣੀ ਦੇ ਵਿੱਚ, ਚਿੱਕੜ ਦੇ ਵਿੱਚ ਵੀ ਛਿੱਟਾ ਮਾਰਨ ਦੇ ਵਿੱਚ ਫਾਇਦਾ, ਕਿਉਂਕਿ ਪਾਣੀ ਨੂੰ ਇਹ ਜਲਦੀ ਖੁਸ਼ਕ ਕਰ ਦਿੰਦਾ ਅਤੇ ਫਸਲ ਜਿਹੜੀ ਫਸਲ 'ਚ ਨਾ ਇਹਦੀ ਆਪਣੇ ਸਲਫਰ ਤੱਤ ਦੀ ਘਾਟ ਪੂਰੀ ਹੋ ਜਾਂਦੀ ਆ ਅਤੇ ਉਹ ਫਸਲ ਜਿਹੜੀ ਹਰੀ ਭਰੀ ਹੋ ਜਾਂਦੀ ਹੈ। ਹੁਣ ਇਹਦੀਆਂ ਜਿਹੜੀਆਂ ਨਿਸ਼ਾਨੀਆਂ ਨੇ, ਉਸ ਤੋਂ ਬਾਅਦ ਜੇ ਆਪਾਂ ਨੂੰ ਕਈ ਵਾਰੀ ਪਤਾ ਨਹੀਂ ਚੱਲਦਾ ਇਹਦੀਆਂ ਨਿਸ਼ਾਨੀਆਂ, ਜਿਸ ਤਰ੍ਹਾਂ ਨਾਈਟ੍ਰੋਜਨ ਦੀ ਘਾਟ ਦੇ ਵਿੱਚ ਬੂਟਾ ਪੀਲਾ ਹੁੰਦਾ, ਇਹਦੇ ਵਿੱਚ ਵੀ ਬੂਟਾ ਪੀਲਾ ਹੁੰਦਾ, ਵਾਧਾ ਰੁਕ ਜਾਂਦਾ। ਇਹਦਾ ਜਿਹੜਾ ਫਰਕ ਕੀ ਆ, ਜਿਹੜੀਆਂ ਨਾਈਟ੍ਰੋਜਨ ਦੀਆਂ ਨਿਸ਼ਾਨੀਆਂ ਨੇ ਇਹ ਨੇ ਵੀ ਉਹ ਉਹ ਪਹਿਲਾਂ ਪੁਰਾਣੇ ਪੱਤਿਆਂ 'ਤੇ ਘਾਟ ਆਉਂਦੀ ਆ, ਪੁਰਾਣੇ ਪੱਤੇ ਪੀਲੇ ਹੁੰਦੇ ਨੇ, ਪਰ ਇਹਦੇ ਵਿੱਚ ਜਿਹੜੇ ਨਵੇਂ ਨਿਕਲ ਰਹੇ ਪੱਤੇ ਨੇ ਉਹ ਪੀਲੇ ਹੁੰਦੇ ਨੇ। ਸਲਫਰ ਤੱਤ ਦਾ ਜਿਹੜਾ ਸਭ ਤੋਂ ਵੱਡਾ ਸਲਫਰ ਖਾਦ ਦਾ ਜਿਹੜਾ ਆਪਾਂ ਨੂੰ ਪਤਾ ਲੱਗਦਾ ਵੀ ਘਾਟ ਬੂਟੇ 'ਚ ਸਲਫਰ ਦੀ ਆ, ਉਹ ਹੈ ਵੀ ਨਵੇਂ ਪੱਤੇ ਵੀ ਜਿਹੜੇ ਉਹ ਪੀਲੇ ਨਿਕਲਦੇ ਨੇ। ਇਹਦਾ ਨਾਈਟ੍ਰੋਜਨ ਦੀ ਅਤੇ ਸਲਫਰ ਦਾ ਇਹੀ ਇਹਦੇ ਵਿੱਚ ਡਿਫਰੈਂਸ ਹੈ, ਫਰਕ ਹੈ। ਇਹਨੂੰ ਆਪਾਂ ਧਿਆਨ ਰੱਖ ਸਕਦੇ ਹਾਂ। ਅਤੇ ਦੂਜਾ ਆਪਾਂ ਇਹਦੀ ਸਪਰੇਅ ਵੀ ਕਰ ਸਕਦੇ ਹਾਂ, ਉਹ ਅੱਸੀ ਪਰਸੈਂਟ ਵਾਲਾ ਸਲਫਰ ਆਉਂਦਾ, ਉਹ ਅੱਧਾ ਕਿੱਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਸਪਰੇਅ ਕਰ ਸਕਦੇ ਹਾਂ ਪੱਤਿਆਂ ਦੇ ਉੱਤੇ। ਜੇਕਰ ਆਪਾਂ ਨੂੰ ਜਿਹੜਾ ਬੂਟੇ ਪੀਲੇ ਹੋਣੋਂ ਨਹੀਂ ਹਟਦੇ, ਫਸਲ ਨਹੀਂ ਵਾਧਾ ਕਰ ਰਹੀ, ਤਾਂ ਉਸ ਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਸੋ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਤੁਸੀਂ ਵਰਤ ਸਕਦੇ ਹੋ। ਜੇਕਰ ਹੁਣ ਤੱਕ ਕਦੇ ਨਹੀਂ ਵਰਤਿਆ ਅਤੇ ਖੇਤਾਂ ਦੇ ਵਿੱਚ ਤੁਹਾਡੇ ਇਹ ਪ੍ਰੋਬਲਮ ਆਉਂਦੀ ਰਹਿੰਦੀ ਆ, ਤਾਂ ਇਸ ਨੂੰ ਜ਼ਰੂਰ ਟਰਾਈ ਕਰੋ, ਤੁਹਾਨੂੰ ਪਤਾ ਲੱਗੂਗਾ ਅਤੇ ਫਸਲ ਇਹਦੇ ਨਾਲ ਬਿਲਕੁਲ ਹਰੀ ਭਰੀ ਹੋ ਜਾਂਦੀ ਹੈ, ਬੂਝਾ ਬਣਾਉਂਦੀ ਹੈ ਫਸਲ, ਕਿਉਂਕਿ ਇਹ ਸਲਫਰ ਤੱਤ ਜੜ੍ਹਾਂ ਦੇ ਵਿਕਾਸ ਦੇ ਵਿੱਚ ਬਹੁਤ ਵਾਧਾ ਕਰਦਾ। ਅਤੇ ਆਪਾਂ ਨੂੰ ਬਹੁਤ ਸਾਰੇ ਕਿਸਾਨ ਜਾਣਦੇ ਨੇ ਵੀ ਜਿਹੜੀਆਂ ਆਪਣੀਆਂ ਫਲੀਦਾਰ ਫਸਲਾਂ, ਸਰ੍ਹੋਂ ਦੇ ਵਿੱਚ ਖਾਸ ਤੌਰ 'ਤੇ ਸਲਫਰ ਦੀਆਂ ਦੋ ਤਿੰਨ ਸਪਰੇਹਾਂ ਕਰਨ ਦੀ ਸਿਫਾਰਸ਼ ਕੀਤੀ ਜਾਂਦੀ ਆ, ਕਿਉਂਕਿ ਜਿੰਨੀਆਂ ਫਲੀਦਾਰ ਫਸਲਾਂ ਦੇ ਵਿੱਚ ਸਲਫਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸੋ ਹੁਣ ਕਣਕ ਦੀ ਫਸਲ ਦੇ ਵਿੱਚ ਵੀ ਇਹਦੀ ਘਾਟ ਆ ਜਾਂਦੀ ਹੈ। ਕਣਕ ਦੀ ਫਸਲ ਦੇ ਵਿੱਚ ਜਿੱਥੇ ਕਿਤੇ ਪ੍ਰੋਬਲਮ ਆਉਂਦੀ ਹੈ, ਜੇਕਰ ਨਹੀਂ ਵੀ ਆਉਂਦੀ ਤਾਂ ਵੀ ਇਹਦੇ ਨਾਲ ਤੁਸੀਂ ਦੇਖੋਗੇ ਵੀ ਜਿਹੜਾ ਬੂਟਾ ਕਾਫੀ ਹਰਾ ਭਰਾ ਰਹਿੰਦਾ ਅਤੇ ਬੂਝਾ ਜਿਹੜਾ ਬੂਟਾ ਬਣਾਉਂਦਾ। ਅਤੇ ਇਹ ਜ਼ਰੂਰ ਤੁਸੀਂ ਵਰਤ ਕੇ ਦੇਖਿਓ। ਤਿੰਨ ਤਰ੍ਹਾਂ ਦਾ ਸਲਫਰ ਆਉਂਦਾ, ਦਾਣੇਦਾਰ ਸਲਫਰ ਨੱਬੇ ਪਰਸੈਂਟ ਬੈਂਟੋਨਾਈਟ ਹੈ, ਜਾਂ ਫਿਰ ਸਲਫਰ ਪਾਊਡਰ ਰੂਪ ਦੇ ਵਿੱਚ ਉਹ ਵੀ ਨੱਬੇ ਪਰਸੈਂਟ ਡਬਲਿਊ ਡੀ ਜੀ ਆਉਂਦਾ, ਉਹ ਆਪਾਂ ਤਿੰਨ ਕਿੱਲੋ ਕਿੱਲੇ ਦੇ ਵਿੱਚ ਵਰਤਣਾ, ਜਾਂ ਫਿਰ ਆਪਾਂ ਜੇ ਪੱਤਿਆਂ ਦੇ ਉੱਤੇ ਸਪਰੇਅ ਕਰਨੀ ਹੈ ਤਾਂ ਅੱਧਾ ਕਿੱਲੋ ਅੱਸੀ ਪਰਸੈਂਟ ਵਾਲਾ ਸਲਫਰ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲਦਾ, ਉਹ ਪੰਜ ਸੌ ਗ੍ਰਾਮ ਦੀ ਸਪਰੇਅ ਆਪਾਂ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਕਰ ਸਕਦੇ ਹਾਂ। ਜ਼ਰੂਰ ਫਾਇਦਾ ਹੋਊਗਾ, ਝਾੜ ਦੇ ਵਿੱਚ ਜ਼ਰੂਰ ਵਾਧਾ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।